ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। Welcome back my new vlog. ਅੱਜ ਜਾ ਰਹੇ ਹਾਂ ਅੰਮ੍ਰਿਤਸਰ ਸੱਚਖੰਡ ਦਰਬਾਰ ਸਾਹਿਬ। ਬੱਸ ਖੜੀ ਹੈ ਪਿੰਡ ਮਾ ਤੇ। ਪਿੰਡ ਕੇ ਅੱਡੇ ਮਾ ਤੇ ਆਪਾਂ ਫੜੇ ਬੱਸ ਬਹਾਦਰਗੜ੍ਹ ਕੀ। ਬਹਾਦਰਗੜ੍ਹ ਉਤਰ ਕਾ ਫਿਰ ਰਾਜਪੁਰੇ ਜਾਏਂਗੇ। ਰਾਜਪੁਰੇ ਤੇ ਫੜੇਂਗੇ ਟ੍ਰੇਨ ਅੰਮ੍ਰਿਤਸਰ ਕੀ। ਪਹੁੰਚ ਗਏ ਆਪਾਂ ਬਹਾਦਰਗੜ੍ਹ। ਬਹਾਦਰਗੜ੍ਹ ਤੇ ਫੜਾਂ ਇਬ ਰਾਜਪੁਰੇ ਕੀ ਬੱਸ। ਬੱਸ ਮਿਲੀ ਨਹੀਂ ਰਾਜਪੁਰੇ ਕੀ, ਟੈਂਪੂ ਕਰਨਾ ਪਿਆ ਰਾਜਪੁਰਾ ਸਟੇਸ਼ਨ ਤੱਕ।
ਲੈ ਤੈਨੂੰ ਦਿਆਂ ਤੇਰਾ 100 ਰੁਪਈਆ, ਖਾ ਪੀ ਲਈ ਕੁਛ।
ਸੈਲੂ ਵੀ ਆ ਗਿਆ। ਸੈਲੂ ਮਤਲਬ ਉੱਥਾ ਗਿਆ ਵਾ ਤਾ ਉਹ ਆਪਣੇ, ਹਾਂ, ਦਵਾਈ ਲੈਣ ਅੰਬਾਲਾ ਕੈਂਟ। ਤੋ ਸਿੱਧਾ ਉਰੇ ਹੀ ਆ ਗਿਆ ਉਹ ਰਾਜਪੁਰਾ, ਮੈਂ ਟਿਕਟਾਂ ਲੈ ਲਈ।
ਦੇਖੀ ਕਿੱਥਾ ਸ਼ੰਭੂ ਆ ਗਈ।
ਚੱਲ।
ਫਿਰ ਸ਼ੰਭੂ ਤੋਂ ਚੱਲ। ਤਿੰਨ
ਜਣੇ ਆਪਣੇ ਗੈਲ ਹੋਰ ਆ ਗਏ, ਪਿੰਡ ਕੇ ਈ ਆ। ਲੁਧਿਆਣਾ ਆ ਗਏ।
ਸਾਰੇ ਉਤਰੇ ਅੰਦਰ ਬੈਗ।
ਪਹੁੰਚ ਗਏ ਅੰਮ੍ਰਿਤਸਰ। ਅੰਮ੍ਰਿਤਸਰ ਸਟੇਸ਼ਨ 'ਤੇ ਆਪਾਂ ਖੜੇ ਆ, ਦਰਬਾਰ ਸਾਹਿਬ ਵੀ ਜਾਣਾ। ਮਤਲਬ ਫ੍ਰੀ ਬੱਸ ਮਿਲ ਜੇਗੀ ਆਪਾਂ ਨੂੰ ਦਰਬਾਰ ਸਾਹਿਬ ਕੀ। ਜਿਹੜੇ ਉੱਥਾ ਟੈਂਪੂ ਖੜੇ ਆ, ਉਹ ਤੋਂ ਮਤਲਬ ਪੈਸੇ ਲਹਾਂ, ਬੱਸ ਲਾ ਰੱਖੀ ਹੈ ਦਰਬਾਰ ਸਾਹਿਬ ਕੀ, ਉਹ ਫ੍ਰੀ ਲੈ ਲਿਆ ਬੱਸ। ਆ ਗਈ ਬੱਸ ਤੋਂ। ਪਹੁੰਚ ਗਏ ਅੰਮ੍ਰਿਤਸਰ ਕੀ ਧਰਤੀ 'ਤੇ।
कोई बात नहीं, कोई बात नहीं।
ਕੋਈ ਨਾ, ਤਾਂ ਜੋ ਬਾਅਦ ਤੋਂ ਕਰਾ ਲਿਓ। ਇੱਕ ਵਾਰੀ ਬਾਅਦ ਫੋਨ ਕਰ ਲਿਓ।
1 ਘੰਟੇ ਦੇ ਉੱਪਰ ਹੋ ਗਿਆ, ਰੂਮ ਮਿਲ ਨਹੀਂ ਰਿਹਾ। ਤਲਾਸ਼ ਕਰ ਰਹੇ ਵੀ ਰੂਮ ਕੀ। ਰੂਮ ਤੋਂ ਆ ਗਏ ਦਰਬਾਰ ਸਾਹਿਬ ਮਾ ਮੱਥਾ ਟੇਕਣ। ਪਹਿਲਾਂ ਇੱਕ ਵਾਰ ਇੱਧਰ ਨਹਾਣਾ ਪਵਾ, ਫਿਰ ਸਰੋਵਰ ਮਾ ਜਾਣ ਦਾ। ਹਾਂ, ਸ਼ੁੱਧ ਹੋਗਾ, ਨਿਊ ਨਹੀਂ ਨਹਾਣ ਦਿੰਦੇ ਸਰੋਵਰ ਮਾ। ਇਸ਼ਨਾਨ तो कर लिया ਆਪਾਂ ਨੇ, ਇਤਨਾ ਦਰਬਾਰ ਸਾਹਿਬ ਮੱਥਾ ਟੇਕਣ। ਬਹੁਤ ਭੀੜ ਹੈ ਜੀ, ਲਾਈਨ ਲੱਗ ਰਹੀ ਹੈ।
ਹੋਰ ਕਾਸ ਕੀ ਬਣਾ ਰਿਹਾ?
ਸਾਚੇ ਨਾਮ ਕੀ ਲਾਗੈ ਭੂਖ। ਹਰਿ ਏਕੰ ਸਤਿਗੁਰ ਸਤਿਗੁਰ ਕਾ ਬਿਨਉ ਜਾਉ ਗੁਰ ਪਾਸ। ਹਮ ਕੀ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਇ ਚਿੱਤ ਕੀ ਇੱਛਾ। ਮੋਹਿ ਬਚਾਵਹੁ। ਸੁਖੀ ਬਸੈ ਮੋ ਜਵਨ ਕਾਲ ਜੋਗੀ ਸਿਵ ਕੀਓ, ਬੇਦ ਰਾਜ ਬਰਮਾ ਜੂ ਥੀਓ।
ਪਤਾ ਨਹੀਂ। ਆ ਲਏ ਜੀ ਘੁੰਮ ਫਿਰ ਕਾ, ਇਬ ਚਲਾਂ ਰੂਮ ਮਾ ਆਰਾਮ ਕਰਾਂ, ਕਿਉਂਕਿ ਬਹੁਤ ਥੱਕ ਗਏ। ਸਵੇਰ ਕੇ ਤੁਰੇ ਵੇ ਆਂ, 8:30 ਵਜੇ ਤੇ ਤੁਰੇ ਵੇ ਆਂ, ਬਹੁਤ ਥੱਕ ਗਏ। ਮਿਲਾਂ ਆਪ ਨੂੰ ਸਵੇਰੇ, ਅੱਜ ਵਾਸਤੇ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Yeah.